ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਮੈਂ ਆਪਣੇ ਘਰੋਂ ਕਵਰ ਕਰਦਾ ਪਿਆ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। 8427019817 ਮੇਰਾ ਮੋਬਾਈਲ ਨੰਬਰ ਆ। ਸੋ ਜੋ ਸਾਹਮਣੇ ਸਕਰੀਨ ਤੇ ਝੋਟੀ ਦੇਖਦੇ ਪਏ ਹੋ, ਇਹ ਫੋਰ ਸੇਲ ਆ। ਦੂਜਾ ਸੂਆ ਝੋਟੀ ਸੂਈ ਆ। ਸੂਈ ਨੂੰ ਸਿਰਫ ਇਹਨੂੰ 40 ਤੋਂ 45 ਮਿੰਟ ਹੋਇਆ, ਘੰਟੇ ਦੇ ਵਿੱਚ ਵਿੱਚ ਹੋਇਆ ਸੂਈ ਨੂੰ ਹਲੇ। ਤੇ ਬੱਚਾ ਆਪਾਂ ਡਕਾਤਾ, ਹੁਣੀ ਬੱਚਾ ਆਪਾਂ ਰਜਾ ਕੇ ਹਟਿਆਂਗੇ, ਮਿੰਟ 2 ਹੋਇਆ। ਧਾਰਾਂ ਆਪਾਂ ਮਾਰ ਕੇ ਦਿਖਾਉਂਦੇ ਆ, ਕਿਉਂਕਿ ਝੋਟੀ ਸੂਈ ਹੈਗੀ ਹੁਣ। ਇਹ ਦੇਖ ਸਕਦੇ ਹੋ 5:40 ਹੋ ਗਏ। ਇਹ ਸੂਈ ਸੀਗੀ 5 ਵਜਣ ਚ 5 ਮਿੰਟ ਰਹਿੰਦੇ ਤੇ, ਕਿਉਂਕਿ ਜੇਰ ਪੈਂਦੇ ਕਰਦੇ 7:30 8 ਵੱਜ ਜਾਣੇ, ਹਨੇਰਾ ਹੋ ਜਾਣਾ, ਫਿਰ ਵੀਡੀਓ ਬਣਨੀ ਨਹੀਂ। ਜੇਰ ਆਪਾਂ ਪਵਾ ਕੇ ਦੇਵਾਂਗੇ, ਉਸ ਗੱਲੋਂ ਬੰਦਾ ਬੇਫਿਕਰ ਹੋ ਜੇ। ਹਲੇ ਸੂ ਕੇ ਹਟੀ ਆ, ਬੈਠੀ ਹੁਣੀ ਠਾਈ ਆਪਾਂ, ਕਿਉਂਕਿ ਵੀਡੀਓ ਕਵਰ ਕਰਨੀ ਹੈਗੀ। ਸੋ ਜੇਰ ਆਪਾਂ ਪਵਾ ਕੇ ਦੇਵਾਂਗੇ। ਕਈ ਵਾਰ ਐ ਹੁੰਦਾ ਬਾਈ ਕਹਿੰਦੇ ਜੇਰ ਆਪਾਂ ਪਵਾ ਕੇ ਵੀਡੀਓ ਪਾਉਣੀ ਸੀਗੀ। ਆ ਦੇਖੋ ਬੱਚਾ ਵੀ ਤੁਰਨ ਲੱਗ ਗਿਆ, ਕਿਉਂਕਿ ਡਕਾ ਕੇ ਹਟਿਆ, ਕਿਉਂਕਿ ਘੰਟੇ ਦੇ ਵਿੱਚ ਵਿੱਚ ਪਸ਼ੂ ਨੂੰ ਨਾ ਬੌਲੀ ਪਿਆ ਦੇਵੇ। ਧਾਰਾਂ ਦੇਖ ਸਕਦਾ, ਪਹਿਲਾਂ ਸਟਾਰਟਿੰਗ 'ਚ ਆਪਾਂ ਧਾਰਾਂ ਹੀ ਮਾਰ ਕੇ ਦਿਖਾਉਣੇ ਪਏ ਆ। ਮਾਰ ਮੂਹਰਲੇ ਮੂਹਰਲੇ ਥਣ ਫੜ ਰਾਜੂ ਸਮਾਰ ਕੇ ਪਹਿਲਾਂ, ਹਾਂ ਮਗਰਲੇ, ਹਾਂ ਮਾਰ ਧਾਰਾਂ ਸਮਾਰ ਕੇ ਟਕਾ ਕੇ। ਸੋ ਚਵਾਈ ਦੇਖੋ ਯਾਰ, ਕਿਆ ਬਾਤ ਆ, ਨਜ਼ਾਰੇਦਾਰ ਚਵਾਈ ਆ। ਹੁਣ ਮੂਹਰਲੇ ਥਣਾਂ 'ਚ ਮਾਰ ਦੇ। ਸੋ ਚੋਣ ਵਾਲੇ ਪਾਸੇ ਦਾ ਬੰਦਾ ਬੇਫਿਕਰ ਹੋ ਜੇ, ਧਾਰ ਦਾ ਕੋਈ ਭੂਰ ਛਰ ਲਾਣੀ। ਹੋਰ ਮਾਰ ਦੇ ਚਾਰ ਧਾਰਾਂ ਮਗਰਲੇ ਥਣਾਂ 'ਚੋਂ। ਸੋ ਦੇਖੋ ਧਾਰ ਦੀ, ਜੇਰ ਦੀ, ਭਾਰ ਦੀ, ਤਿੰਨਾਂ ਚੀਜ਼ਾਂ ਦੀ ਆਪਣੀ ਗਾਰੰਟੀ ਹੋਊਗੀ ਬਾਈ। ਠੀਕ ਆ, ਖੋਲ ਕੇ ਤੋਰੀ ਇਹਨੂੰ ਕਰਾ। ਤੇ ਬੱਚਾ ਇਹਨੇ ਦਿੱਤਾ ਮੇਲ ਕਾਫ ਕੱਟਾ, 1 ਘੰਟੇ ਦੇ ਅੰਦਰ ਅੰਦਰ ਹੋਇਆ ਸੂਈ। ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਕੁੰਡਾ ਸਿੰਗ ਆ, ਪੂਰੀ ਰਾਜੀ ਸਮੀ ਪਲੀ ਵੀ। ਸੋ ਪਿੱਠ ਪੁੜੇ ਦੀ ਬਣਤਰ ਦੇਖੋ ਯਾਰ, ਕਿਆ ਬਾਤ ਆ, ਸਾਫ ਸੁਥਰੀ ਬਾਡੀ ਬਣਤਰ ਦੇਖੋ ਤੇ ਬੱਚਾ ਵੀ ਕਰਮ ਵਾਲੀ ਦੇਖੋ, ਘੰਟੇ ਦੇ ਵਿੱਚ ਵਿੱਚ ਕੱਟਾ ਨਾਲ ਤੁਰਨ ਲੱਗ ਗਿਆ। ਤੇ ਸਿੰਗ ਮੂੰਹ ਮੱਥਾ ਦੇਖੋ, ਸੋਹਣੀ ਸਕੀਨ ਝੋਟੀ ਆ। ਤੇ ਬਾਕੀ ਲੇਵਾ ਦੇਖ ਸਕਦੇ ਹੋ ਨੇੜੇ ਤੋਂ, ਸੋਹਣਾ ਸਾਫ ਸੁਥਰਾ ਲੇਵਾ ਗਾ। ਥਣ ਦੇਖੋ ਚਾਰੇ ਨਿਕਲਵੇਂ। ਚਵਾਈ ਦੀ ਦੇਖੋ ਯਾਰ, ਕਿਆ ਬਾਤ ਆ, ਨਜ਼ਾਰੇ ਵਾਲਾ ਝੋਣਾ ਜਮਾ, ਜਿੱਥੇ ਮਰਜ਼ੀ ਖੜਾ ਕੇ ਧਾਰਾਂ ਮਾਰੀ ਚਲੋ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ। ਸਾਫ ਸੁਥਰੀ ਚੋਣ ਚਵਾਈ ਦੀ ਜਮਾ। ਤੇ ਦੂਜਾ ਸੂਆ ਜੈਨੂਅਨ ਰਾਈ ਨਾਲ ਦੂਜਾ ਸੂਆ ਜਮਾ, ਕੋਈ ਇਹ ਨਹੀਂ ਗੱਲ ਵੀ ਤੀਜਾ ਸੂਆ। ਝੋਟੀ ਦੰਦਾਂ 'ਚ ਹੀ ਆ ਜਮਾ, ਕੰਨੀਆਂ ਵਾਲੇ ਦੰਦ ਮੇਰੇ ਖਿਆਲ ਖੜੇ ਆ ਇਹਦੇ ਜਮਾ। ਤੇ ਬਾਕੀ ਸਿੰਗ ਮੂੰਹ ਮੱਥਾ ਦੇਖੋ ਯਾਰ, ਸੋਹਣਾ ਸਾਫ ਸੁਥਰਾ। ਤੇ ਲੇਵੇ ਵਾਲੇ ਪਾਸੇ ਦਾ ਬੰਦਾ ਬੇਫਿਕਰ ਹੋ ਜਾਏ ਜਮਾ। ਤੇ ਬੱਚੇ ਦੇ ਹਲੇ ਆਪਾਂ ਪੈਰ 'ਚ ਰੱਸਾ ਵੀ ਪਾਉਣਾ, ਕਿਉਂਕਿ ਘੰਟਾ ਹੋ ਗਿਆ ਸੂਈ ਨੂੰ ਹਲੇ। ਲੈ ਚੱਲ ਬੱਚਾ, ਲੈ ਚੱਲ ਕੋਈ। ਦੇਖੋ ਯਾਰ ਬੱਚਾ ਆਪਦੇ ਆਪ ਆਉਂਦਾ ਹਨਾ, ਬਸ ਕੱਲੀ ਜੇਰ ਰਹਿ ਗਈ ਪਾਉਣ ਵਾਲੀ, ਨਹੀਂ ਆਪਾਂ ਜੇਰ ਵੀ ਨਾਲ ਪਵਾ ਦੇਣੀ ਸੀ, ਕਿਉਂਕਿ ਮੈਨੂੰ ਪਤਾ 2 ਘੰਟੇ ਲੱਗ ਜਾਣੇ, ਹਨੇਰਾ ਹੋ ਜਾਊਗਾ ਫਿਰ ਹਨਾ। ਸੋ ਦੂਜਾ ਸੂਆ ਝੋਟੀ ਸੂਈ ਆ। ਮਾਲਕਾਂ ਨੇ ਦੱਸਿਆ ਕਿ ਪਹਿਲੇ ਸੂਏ 14 ਕਿਲੋ ਦੁੱਧ ਚੋਇਆਗਾ, ਪਰ ਆਪਾਂ ਕਹਿੰਦੇ ਆ ਵੀ 14 15 ਕਿਲੋ ਮੰਨ ਕੇ ਲੈ ਜਾਏ, ਕਿਉਂਕਿ ਮੌਸਮ ਮੂਹਰੇ ਗਰਮੀ ਦਾ ਹਨਾ। ਮੂੰਹ ਮੱਥਾ ਦੇਖ ਸਕਦੇ ਹੋ, ਕੁੰਡੀ ਝੋਟੀ ਯਾਰ, ਚੰਗੇ ਬਾਡੀ ਬਣਤਰ ਦੇ ਵਿੱਚ, ਫੁੱਲ ਵਜਨ ਵਜੂਦ ਦੇ ਵਿੱਚ ਆ। ਮੇਨ ਗੱਲ ਜਮਾਂ ਨਵਾਂ ਥਣ, ਓਰੀਜਨਲ ਦੂਜਾ ਸੂਆ।
15 ਕਿਲੋ ਦੁੱਧ ਛੱਡ ਦੇ ਰੱਸਾ ਹੋ ਦਿੱਤੇ ਕੋਈ ਲੈ ਚੱਲ ਕੋਈ ਨਾ। ਸੋ 15 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ ਤੇ ਨਵੇਂ ਹਾਣ ਦੇ ਵਿੱਚ ਝੋਟੀ ਆ, ਤਾਜੀ ਸੂਈ ਸਵਾਈ ਜਮਾ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। 15 ਕਿਲੋ ਦੁੱਧ ਵਾਲੀ, ਸਾਫ ਸੁਥਰੇ ਲੇਵੇ ਦੀ, ਤਾਜੀ ਸੂਈ ਵੀ, ਕੱਲੀ ਜੇਰ ਰਹਿ ਗਈ ਪੈਂਡਿੰਗ ਇਹਦੀ ਪੈਣ ਵਾਲੀ। ਸੋ ਨਵੇਂ ਹਾਣ 'ਚ ਝੋਟੀ ਯਾਰ, ਕਿਆ ਬਾਤ ਆ, ਸਕੀਨ ਝੋਟੀ ਆ ਪੂਰੀ। ਕੋਈ ਵੀ ਇਹ ਨਾ ਮੰਨੇ ਕਿ ਲਿੱਸੀ ਆ, ਛੋਟੀ ਆ, ਸਾਡੇ ਪਸੰਦ ਨਹੀਂ ਆਈ। ਸੋ ਦੇਖੋ ਬੱਚੇ ਦਾ ਕਰਦੀ ਆ, ਬੱਚਾ ਮੂਹਰੇ ਲੈ ਗਿਆ, ਲੈ ਚੱਲ ਅੰਦਰ ਲੈ ਚੱਲ, ਉੱਥੇ ਹੁਣ ਪੱਕੇ ਥਾਂ ਤੇ ਉੱਥੇ ਬੰਨ ਦਾਂਗੇ। ਸੋ ਦੇਖੋ ਯਾਰ ਕਿਆ ਬਾਤ ਆ, ਸਾਫ ਸੁਥਰੀ ਝੋਟੀ, ਵਧੀਆ ਆਪਣੇ ਘਰੇ ਸੱਪੜ ਵਗੈਰਾ ਬਣਦੇ ਆ। 3 ਕੁ ਦਿਨ ਹੋ ਗਏ ਇਹਨੂੰ ਆਈ ਨੂੰ ਆਪਣੇ ਕੋਲੇ। ਸੋ ਕੋਈ ਵੀ ਵੀਰ ਖਰੀਦਣ ਦਾ ਝੋਟੀ ਚਾਹਵਾਨ ਹੋਵੇ, 8427019817। ਤੇ ਚਵਾਈ ਦੀ ਇੰਨੀ ਨਰਮਾ ਪੋਲੀ ਚਵਾਈ ਦੀ ਆ, ਕਿਸੇ ਪਾਸਿਓਂ ਹੱਥ ਧਰਾਣੀ ਝੋਟੀ। ਸੋ ਪਿੱਠ ਪੁੱਠ ਦੀ ਬਣਤਰ ਦੇਖੋ ਯਾਰ, ਕਿਆ ਬਾਤ ਆ। ਪਿੱਠਾ ਦੇਖੋ ਉੱਪਰ, ਜਿਹਨੂੰ ਕਹਿੰਦਾ ਝੋਟੀ ਦੇ ਮੰਜਾ ਰਹਿੰਦਾ ਹਨਾ। ਲੈ ਚੱਲ ਬੱਚੇ ਖੇਤ ਕੋਲ ਲੈ ਚੱਲ, ਪਾਣੀ ਪਿਆਵਾਂਗੇ ਇਹਨੂੰ, ਕੱਟਾ ਚੱਕ ਕੇ ਖੇਤ ਕੋਲੇ ਲੈ ਚੱਲ। ਸੋ ਯਾਰ ਲੇਵਾ ਦੇਖੋ ਯਾਰ ਪੁੱਤਾਂ ਦੀ ਦਾ, ਉਹ ਵੀ ਡਿਮਾਂਡ ਕਰੇ ਝੋਟੀ ਲੈਣੀ ਹੈ ਨਵਾਂ ਹਣ, ਚਾਹੇ 1500 ਦੁੱਧ ਵੀ ਚੱਲੋ, ਤੁਹਾਡੇ ਘਰੇ ਦੁੱਧ ਨਹੀਂ ਮੁੱਕਣ ਦੇਣਾ। ਤੇ ਨਾਲੇ ਬਰੀਡ ਇਹੋ ਜਿਹੀ ਝੋਟੀਆਂ ਤਿਆਰ ਕਰਦੇ ਨੇ ਕੁੰਡਾ ਸਿੰਗ। ਅੱਜ ਵੀ ਮੰਨਦਾ ਕਿਸੇ ਕੁੰਡੇ ਸਿੰਗ ਦੀ ਝੋਟੀ ਲੈਣੀ ਹੈ ਯਾਰ। ਤੇ ਮੇਨ ਗੱਲ ਦੇਖੋ ਮੂਹਰੇ ਝੋਟੀ ਦੇ ਸਾਥੀ ਕੁੰਬੜਾ ਵਗੈਰਾ ਜਮਾ ਨਹੀਂ, ਸੋਹਣੀ ਝੋਟੀ ਆ ਪੂਰੀ ਬਰੀਡਿੰਗ ਵਾਲੀ ਯਾਰ। ਸਾਰਾ ਵੀਡੀਓ ਦੇ ਵਿੱਚ ਆਪਾਂ ਮਾਰ ਕੇ ਦਿਖਾਤੀਆਂ, ਜੇਰ ਆਪਾਂ ਪਵਾ ਕੇ ਦੇਵਾਂਗੇ ਉਸ ਵੱਲੋਂ ਦਾ ਬੇਬੀ ਉਰੇ, ਕਿਉਂਕਿ ਹੁਣ 5:30 5:45 ਦਾ ਟਾਈਮ ਹੋ ਚੱਲਿਆ, ਕਿਉਂਕਿ 7 ਸਵਾ ਸੱਤ ਹਨੇਰਾ ਹੋ ਜਾਂਦਾ ਨਾ। ਸੋ ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਕਿਸੇ ਵੀ ਵੀਰ ਦੇ ਝੋਟੀ ਤਾਜੀ ਸੂਈ ਵੀ ਪਸੰਦ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਰੇਟ ਫੋਨ ਤੇ ਕਰਾਂਗੇ, ਬਿਲਕੁਲ ਵਾਜਬ ਹੋਊਗਾ ਚੀਜ਼ ਦੇ ਹਿਸਾਬ ਨਾਲ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।